ਰਾਵੀ ਦਰਿਆ, ਇਹ ਉਹੀ ਰਾਵੀ ਦਰਿਆ ਹੈ ਜਿਹਨੇ ਪੰਜਾਬ ਨੂੰ ਬਰਬਾਦ ਕੀਤਾ, ਜਿਹਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤਬਾਹੀ ਮਚਾਈ। ਪਰ ਅੱਜ ਇਹ ਰਾਵੀ ਸ਼ਾਂਤ ਹੈ, ਆਪਣੇ ਸਹਿਜ ਸੁਭਾਅ ਅੱਜ ਇਹ ਰਾਵੀ ਵਗ ਰਿਹਾ। ਪਰ ਇਹ ਰਾਵੀ ਇੰਨਾ ਭਿਆਨਕ ਕਿਵੇਂ ਹੋਇਆ, ਇਹਨੇ ਇੰਨਾ ਤਾਂਡਵ ਕਿਉਂ ਕੀਤਾ ਤੇ ਐਡੀ ਵੱਡੀ ਬਰਬਾਦੀ ਇਸ ਰਾਵੀ ਨੇ ਕਿਉਂ ਕੀਤੀ, ਕਿਉਂ ਤਬਾਹੀ ਮਚਾਈ, ਤੁਹਾਨੂੰ ਉਹਦਾ ਅਸਲ ਕਾਰਨ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਰਾਵੀ ਦਰਿਆ ਹੈ ਜੀ, ਅਸੀਂ ਇਸ ਵੇਲੇ ਰਮਦਾਸ ਦੇ ਇਲਾਕੇ 'ਚ ਮੌਜੂਦ ਹਾਂ, ਤਾਂ ਰਾਵੀ ਦੇ ਪੁਲ ਤੇ ਹਾਂ ਅਸੀਂ ਇਸ ਵੇਲੇ। ਤਾਂ ਸਾਫ਼ ਜਿਹੜੀ ਚੀਜ਼ ਨਜ਼ਰ ਆਉਂਦੀ ਹੈ, ਤੁਹਾਨੂੰ ਵੀ ਨਜ਼ਰ ਆਏਗੀ, ਆਹ ਰਾਵੀ ਦਰਿਆ ਦਾ ਇਲਾਕਾ ਪੂਰਾ, ਪਾਣੀ ਹੁਣ ਇਹਦੇ ਮਹਿਜ਼ ਇੱਕ ਪਾਸੇ ਤੇ ਥੋੜਾ ਥੋੜਾ ਵਗ ਰਿਹਾ। ਦਰਿਆ ਦੇ ਹਿਸਾਬ ਨਾਲ ਇਹ ਪਾਣੀ ਥੋੜਾ ਵੈਸੇ ਬਹੁਤ ਹੈ। ਤੇ ਆਹ ਪੂਰਾ ਰਾਵੀ ਬੰਦ ਹੈ। ਇਹਦਾ ਹੁਣ ਤੁਸੀਂ, ਮੈਨੂੰ ਲੱਗਦਾ ਕਿ ਮੇਰੇ ਬੋਲਣ ਦੀ ਲੋੜ ਨਹੀਂ, ਤੁਸੀਂ ਅੱਧੇ ਸਮਝ ਗਏ ਹੋਵੋਗੇ ਕਿ ਰਾਵੀ ਦਾ ਦਰਿਆ ਦਾ ਤਾਂ ਪੂਰਾ ਰਸਤਾ ਹੀ ਬੰਦ ਹੈ। ਇਹ ਰਾਵੀ ਤਾਂ ਪੂਰਾ ਬੰਦ ਹੈ, ਪਾਣੀ ਇੱਕ ਸਾਈਡ ਤੋਂ ਵਗ ਰਿਹਾ, ਯਾਨੀ ਰਾਵੀ ਦੇ ਵਿੱਚ ਪਾਣੀ ਵਗਣ ਨੂੰ ਤਾਂ ਥਾਂ ਹੀ ਹੈ ਨਹੀਂ ਸੀ। ਤੇ ਕਿਉਂ ਹੈ ਨਹੀਂ ਸੀ, ਉਹ ਵੀ ਤੁਸੀਂ ਅੰਦਾਜ਼ਾ ਲਾ ਲਓ। ਆਹ ਦੇਖੋ, ਆਹ ਕਈ ਕਈ ਫੁੱਟ ਉੱਚੀ ਰੇਤ ਆ ਇੱਥੇ, ਯਾਨੀ ਅੱਠ ਅੱਠ ਦਸ ਦਸ ਫੁੱਟ ਉੱਚੀ ਤਾਂ ਰੇਤ ਆ ਜਿਹੜੀ ਉਹ ਵਿਚਾਲੇ ਪਈ ਆ ਦਰਿਆ ਦੇ ਬਿਲਕੁਲ ਵਿੱਚ। ਯਾਨੀ ਜਿੱਥੋਂ ਤੱਕ ਪਾਣੀ ਵਗ ਰਿਹਾ ਉੱਥੋਂ ਤੱਕ ਸੱਤ ਸੱਤ ਅੱਠ ਅੱਠ ਫੁੱਟ ਰੇਤ ਹੈ। ਤੇ ਦਰਿਆ ਦੇ ਤੁਸੀਂ ਹੇਠਾਂ ਅਗਰ ਪਾਣੀ ਦੇ ਲੈਵਲ ਤੇ ਜਾਈਏ ਤਾਂ ਦਸ ਕੁ ਫੁੱਟ ਥੱਲੇ ਚਲੇ ਜਾਓ, ਯਾਨੀ ਅਠਾਰਾਂ ਵੀਹ ਫੁੱਟ ਰੇਤ ਇਸ ਵੇਲੇ ਦਰਿਆ ਦੇ ਵਿੱਚ ਭਰੀ ਹੋਈ ਹੈ। ਹੁਣ ਇੱਕ ਚੀਜ਼ ਹੋਰ ਕਲੀਅਰ ਕਰ ਦਿਆਂ, ਇਹ ਐਸਾ ਨਹੀਂ ਕਿ ਇਹ ਰੇਤ ਹੁਣ ਆਈ ਹੋਊਗੀ, ਉਹ ਵੀ ਤੁਸੀਂ ਸਮਝ ਗਏ ਹੋਵੋਗੇ, ਕਿਉਂਕਿ ਇਸ ਰੇਤ ਦੇ ਉੱਤੇ ਤਾਂ ਦੇਖੋ ਕਿੰਨੇ ਕਿੰਨੇ ਫੁੱਟ ਉੱਚੀ ਕਾਈ ਉਗਰੀ ਵੀ ਹੈ, ਘਾਹ ਉਗਰਿਆ। ਇਹਦਾ ਮਤਲਬ ਸਾਫ਼ ਹੈ ਕਿ ਇਹ ਰੇਤ ਹੁਣ ਨਹੀਂ ਆਈ, ਪਿਛਲੇ ਕਈ ਸਾਲਾਂ ਤੋਂ ਇਹ ਦਰਿਆ ਇਸੇ ਤਰ੍ਹਾਂ ਬੰਦ ਪਿਆ। ਤੇ ਇੱਕ ਇਹਦੇ ਉਹ ਪਰਲੇ ਪਾਸੇ ਥੋੜਾ ਥੋੜਾ ਪਾਣੀ ਜਾਈ ਜਾਂਦਾ ਤੇ ਥੋੜਾ ਥੋੜਾ ਪਾਣੀ ਇੱਧਰ, ਵਿਚਾਲੋਂ ਪੂਰਾ ਦਰਿਆ ਬੰਦ ਹੈ ਤੇ ਹੇਠੋਂ ਵੀ ਦਰਿਆ ਜਿਹੜਾ ਪੂਰੀ ਤਰ੍ਹਾਂ ਭਰਿਆ ਹੋਇਆ। ਤੇ ਜੇ ਇਸ ਦਰਿਆ ਨੂੰ ਇਹਦਾ ਇਹ ਰਾਹ ਸਾਫ਼ ਮਿਲਿਆ ਹੁੰਦਾ ਤਾਂ ਸ਼ਾਇਦ ਇਸ ਰਾਵੀ ਨੇ ਇੰਨੀ ਬਰਬਾਦੀ ਨਹੀਂ ਸੀ ਕਰਨੀ, ਪੰਜਾਬ ਦੇ ਇੱਕ ਵੱਡੇ ਹਿੱਸੇ ਨੂੰ ਬਰਬਾਦ ਨਹੀਂ ਸੀ ਕਰਨਾ। ਜੇ ਇਹ ਦਰਿਆ ਆਪਦੇ ਆ ਇਸੇ ਥਾਂ ਤੋਂ ਵਗਦਾ, ਜੇ ਇਹਨੂੰ ਪਾਣੀ ਨੂੰ ਰਾਹ ਮਿਲ ਜਾਂਦਾ ਤਾਂ ਸ਼ਾਇਦ ਇਹ ਪਾਣੀ ਖੇਤਾਂ 'ਚ, ਪਿੰਡਾਂ 'ਚ ਕਦੇ ਨਾ ਜਾਂਦਾ। ਤਾਂ ਫਿਰ ਜ਼ਿੰਮੇਵਾਰੀ ਕਿਹਦੀ ਹੈ? ਆਖਿਰ ਉਹ ਕਿਹੜੇ ਅਧਿਕਾਰੀ ਹੈ, ਕਿਹੜਾ ਸਿਸਟਮ ਹੈ ਜਿਹਨੇ ਆ ਜ਼ਿੰਮੇਵਾਰੀ ਨਹੀਂ ਨਿਭਾਈ, ਜਾਂ ਫਿਰ ਇਹਨੂੰ ਲੈ ਕੇ ਕੋਈ ਪਾਲਿਸੀ ਨਹੀਂ ਬਣੀ, ਜਾਂ ਫਿਰ ਇਹਨੂੰ ਲੈ ਕੇ ਕੋਈ ਰਣਨੀਤੀ ਨਹੀਂ ਬਣਾਈ ਗਈ? ਤੇ ਜੇ ਰਣਨੀਤੀ ਨਹੀਂ ਬਣਾਈ ਗਈ ਤਾਂ ਬਣਾਉਣੀ ਕਿਹਨੇ ਸੀ? ਕਿਉਂਕਿ ਸਰਕਾਰਾਂ ਦਾਅਵਾ ਤਾਂ ਕਰਦੀਆਂ ਕਿ ਅਸੀਂ ਭਾਈ ਸਾਰੇ ਦਰਿਆ ਜਿਹੜੇ ਉਹਨਾਂ ਦਾ ਰਸਤਾ ਕਲੀਅਰ ਹੈ, ਨਾਲਿਆਂ ਦਾ ਰਸਤਾ ਕਲੀਅਰ ਹੈ। ਆਹ ਤਾਂ ਤੁਹਾਡੇ ਸਾਹਮਣੇ ਹੈ ਕਿਹੜਾ ਰਸਤਾ ਕਲੀਅਰ ਹੈ। ਦਰਿਆ ਤਾਂ ਪੂਰਾ ਬੰਦ ਹੈ, ਕਈ ਕਈ ਫੁੱਟ ਦੀ ਰੇਤ ਦਰਿਆ ਦੇ ਵਿੱਚ ਪਈ ਹੈ।
ਤਾਂ ਤੁਸੀਂ ਸਿੱਧੀ ਜਿਹੀ ਗੱਲ ਹੈ ਵੀ ਜੇ ਇਹ ਰਾਹ ਬੰਦ ਹੈ, ਤਾਂ ਇਹ ਰਾਹ ਬੰਦ ਹੋਣ ਤੋਂ ਕਾਰਨ ਹੀ ਪਾਣੀ ਪਿੰਡਾਂ 'ਚ ਵੜਿਆ ਤੇ ਪਿੰਡਾਂ ਦੇ ਵਿੱਚ ਗਿਆ, ਖੇਤ ਬਰਬਾਦ ਕੀਤੇ, ਕਿਸਾਨਾਂ ਨੂੰ ਬਰਬਾਦ ਕੀਤਾ, ਪੰਜਾਬ ਨੂੰ ਬਰਬਾਦ ਕੀਤਾ। ਤਾਂ ਬਰਬਾਦੀ ਦਾ ਮੁੱਖ ਕਾਰਨ ਆਹੀ ਹੈ ਜੀ। ਕਹਿੰਦੇ ਆ ਕਿ ਦਰਿਆ ਰਾਹ ਬਦਲ ਲੈਂਦੇ ਆ, ਦਰਿਆ ਨੇ ਰਾਹ ਬਦਲਣਾ ਹੀ ਹੈ ਨਾ। ਜਦੋਂ ਤੁਸੀਂ ਦਰਿਆ ਦਾ ਰਾਹ ਹੀ ਨਹੀਂ ਸਾਫ਼ ਕੀਤਾ, ਦਰਿਆ ਦਾ ਰਾਹ ਤਾਂ ਬੰਦ ਪਿਆ, ਤੇ ਦਰਿਆ ਨੇ ਫਿਰ ਹੋਰ ਥਾਂ ਹੀ ਵਗਣਾ ਸੀ, ਕਿਉਂਕਿ ਪਿੱਛੋਂ ਪਾਣੀ ਆ ਗਿਆ। ਤੇ ਜੇ ਇਹ ਦਰਿਆ ਸਹੀ ਵਗਦਾ ਹੁੰਦਾ ਤਾਂ ਆਹ ਮਦਦ ਵਾਲੀਆਂ ਟਰਾਲੀਆਂ ਨੂੰ ਅੱਜ ਇੱਥੇ ਆਉਣ ਦੀ ਲੋੜ ਨਾ ਪੈਂਦੀ, ਆਹ ਸੇਵਾ ਵਾਲੀਆਂ ਟਰਾਲੀਆਂ ਨੂੰ ਇੱਥੇ ਆਉਣ ਦੀ ਲੋੜ ਨਾ ਪੈਂਦੀ। ਇੱਥੇ ਵੱਡੇ ਵੱਡੇ ਕਿਸਾਨ, ਜਿਹੜੇ ਲੋਕ ਆਪਦੇ ਨਾਲ ਨਾਲ ਲੋਕਾਂ ਦਾ ਵੀ ਢਿੱਡ ਭਰਦੇ ਸੀ ਨਾ, ਉਹਨਾਂ ਨੂੰ ਆਹ ਟਰਾਲੀਆਂ ਵੱਲ ਦੇਖਣਾ ਪੈਂਦਾ ਹੁਣ। ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ, ਤੁਸੀਂ ਸੋਚੋ, ਜਿਹੜੇ ਸਰਦਾਰ ਲੋਕ, ਜਿਹੜੇ ਲੋਕਾਂ ਨੂੰ ਅੰਨ ਪੈਦਾ ਕਰਕੇ ਖਵਾਉਂਦੇ ਆ, ਲੋਕਾਂ ਦਾ ਢਿੱਡ ਭਰਦੇ ਆ, ਅੱਜ ਉਹ ਲੋਕ ਵਿਚਾਰੇ ਇਹਨਾਂ ਟਰਾਲੀਆਂ ਵੱਲ ਵੇਖਣ ਨੂੰ ਮਜਬੂਰ ਹੋ ਗਏ। ਤਾਂ ਇਹਦਾ ਕਾਰਨ ਕੀ ਹੈ? ਕਾਰਨ ਆਹੀ ਹੈ ਜੀ। ਤਾਂ ਮੇਰਾ ਮਕਸਦ ਇਹੀ ਸੀ ਅੱਜ ਤੁਹਾਨੂੰ ਇਹ ਤਸਵੀਰਾਂ ਵਿਖਾਉਣ ਦਾ ਕਿ ਤੁਹਾਡੇ ਧਿਆਨ 'ਚ ਸਮਝ ਆ ਜੇ ਕਿ ਆਖਿਰ ਕਾਰਨ ਕੀ ਹੈ। ਮੁੱਖ ਤੌਰ ਤੇ ਕਾਰਨ ਇਹੀ ਹੈ ਕਿ ਦਰਿਆ ਦਾ ਰਾਹ ਬਾਈ ਜੀ ਸਾਰਾ ਬੰਦ ਹੈ, ਦਰਿਆ ਨੂੰ ਰਾਹ ਹੀ ਨਹੀਂ ਮਿਲਿਆ। ਤੇ ਜੇ ਪਾਣੀ ਨੂੰ ਇੱਥੇ ਰਾਹ ਮਿਲਿਆ ਹੁੰਦਾ ਤਾਂ ਸ਼ਾਇਦ ਇਹ ਪਾਣੀ ਦਰਿਆਵਾਂ ਚੋਂ ਬਾਹਰ ਨਾ ਜਾਂਦਾ, ਪਿੰਡਾਂ 'ਚ ਨਾ ਜਾਂਦਾ, ਖੇਤਾਂ 'ਚ ਨਾ ਜਾਂਦਾ, ਕਿਉਂਕਿ ਪਾਣੀ ਜੇ ਪਿੱਛੋਂ ਆ ਗਿਆ ਤਾਂ ਪਾਣੀ ਨੇ ਤਾਂ ਵਗਣਾ ਹੀ ਸੀ। ਪਰ ਮੁੱਖ ਕਾਰਨ ਆ ਤੁਹਾਡੇ ਸਾਹਮਣੇ ਆ। ਆ ਤੁਸੀਂ ਮੋਟਾ-ਮੋਟਾ ਅੰਦਾਜ਼ਾ ਆਪ ਹੀ ਲਾ ਸਕਦੇ ਆ ਕਿ ਸਾਰਾ ਰਾਹ ਦਰਿਆ ਦਾ ਬੰਦ ਹੈ। ਹੁਣ ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਕਿ ਉਹਦੇ ਖਿਲਾਫ ਕੋਈ ਕਾਰਵਾਈ ਹੋਊਗੀ? ਤੇ ਜੇ ਅੱਗੇ ਤੋਂ ਪੰਜਾਬ ਇਸ ਤਰ੍ਹਾਂ ਦੀ ਬਰਬਾਦੀ ਦਾ ਸਾਹਮਣਾ ਨਾ ਕਰੇ, ਕਿ ਉਹਨੂੰ ਲੈ ਕੇ ਕੋਈ ਨਵੀਂ ਨੀਤੀ ਬਣਾਈ ਜਾਊਗੀ, ਕੋਈ ਨਵੀਂ ਐਸੀ ਪਾਲਿਸੀ ਬਣਾਈ ਜਾਊਗੀ ਜਿਹਦੇ ਨਾਲ ਦਰਿਆਵਾਂ ਦਾ ਆ ਰਾਹ ਜਿਹੜਾ ਹੈਗਾ ਉਹ ਸਾਫ਼ ਹੋਵੇ ਤੇ ਦਰਿਆ ਆਪਦੇ ਥਾਂ ਤੋਂ ਵਗਣ, ਬਰਬਾਦੀ ਨਾ ਕਰਨ? ਕਿਉਂਕਿ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਇਸ ਪੰਜ ਦਰਿਆਵਾਂ ਦੀ ਧਰਤੀ ਤੇ ਹੁਣ ਦਰਿਆਵਾਂ ਨੂੰ ਰਾਹ ਨਹੀਂ ਬਚਿਆ। ਜ਼ਿੰਮੇਵਾਰੀ ਤਾਂ ਸਾਡੀ ਹੋਈ ਹੈ ਨਾ, ਸਿਸਟਮ ਦੀ ਜ਼ਿੰਮੇਵਾਰੀ ਹੈ, ਤਾਂ ਜ਼ਿੰਮੇਵਾਰੀ ਨਿਭਾਉਣੀ ਪਊਗੀ। ਹੁਣ ਹਜ਼ਾਰਾਂ ਕਰੋੜ ਦਾ ਨੁਕਸਾਨ ਕਰਾ ਲਿਆ, ਤੇ ਜੇ ਕੁਝ ਸੌ ਕਰੋੜ ਲਾ ਕੇ ਹੀ ਇਹ ਕੰਮ ਕਰ ਲਿਆ ਜਾਂਦਾ, ਸਮੇਂ ਸਿਰ ਕਰ ਲਿਆ ਜਾਂਦਾ, ਤਾਂ ਅੱਜ ਪੰਜਾਬ ਬਰਬਾਦ ਨਾ ਹੁੰਦਾ, ਅੱਜ ਹਜ਼ਾਰਾਂ ਕਰੋੜ ਦਾ ਨੁਕਸਾਨ ਨਾ ਹੁੰਦਾ, ਲੋਕ ਉੱਜੜਦੇ ਨਾ, ਲੋਕ ਨੂੰ ਮਦਦ ਵਾਲੀਆਂ ਟਰਾਲੀਆਂ ਵੱਲ ਨਾ ਵੇਖਣਾ ਪੈਂਦਾ। ਤਾਂ ਹੁਣ ਵੀ ਅਪੀਲ ਹੈ ਜੀ, ਜਿਹੜੇ ਲੋਕ ਜ਼ਿੰਮੇਵਾਰ ਨੇ ਉਹ ਘੱਟੋ ਘੱਟ ਅਜੇ ਜਾਗ ਪੈਣ, ਅਜੇ ਧਿਆਨ ਦੇ ਦੇਣ, ਪੰਜਾਬ ਨੂੰ ਅੱਗੇ ਤੋਂ ਬਚਾਇਆ ਜਾ ਸਕੇ ਉਹਦੇ ਲਈ ਕੰਮ ਕਰ ਲਓ, ਕੰਮ ਕਰਨ ਦੀ ਲੋੜ ਹੈ। ਤੇ ਤਸਵੀਰਾਂ ਨੇ ਤੁਹਾਨੂੰ ਸਭ ਕੁਝ ਸਾਫ਼ ਕਰਤਾ ਹੋਊਗਾ ਜੀ ਮੈਨੂੰ ਲੱਗਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।